ਪਹਿਲੀ ਨਿਸ਼ਾਨ ਯਾਤਰਾ ਮਾਛੀਵਾੜਾ ਸਾਹਿਬ ਤੋਂ ਚੱਲ ਕੇ ਖਾਟੂ ਧਾਮ ਮੰਦਰ ਖੰਨਾ ਵਿਖੇ ਪੁੱਜੀ। ਇਸ ਯਾਤਰਾ ਦਾ ਸਮਰਾਲਾ ਪਹੁੰਚਣ ਤੇ ਹਾਰਦਿਕ ਸਵਾਗਤ ਕੀਤਾ ਗਿਆ। ਇਸ ਦੌਰਾਨ ਸਮਰਾਲਾ ਦੇ ਵਿੱਚ ਲੱਖ ਦਾਤਾਰ ਫਾਉਂਡੇਸ਼ਨ ਅਤੇ ਸ਼ਹਿਰ ਵਾਸੀਆਂ ਦੇ ਵੱਲੋਂ ਲੰਗਰ ਦਾ ਖਾਸ ਤੌਰ ਤੇ ਪ੍ਰਬੰਧ ਕੀਤਾ ਗਿਆ। ਯਾਤਰਾ ਵਿੱਚ ਵਿਸ਼ੇਸ਼ ਤੌਰ ਤੇ ਸਮਰਾਲਾ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਤੇ ਮਾਛੀਵਾੜਾ ਸਾਹਿਬ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਮੋਹਿਤ ਕੁੰਦਰਾ ਵਿਸ਼ੇਸ਼ ਤੌਰ ਤੇ ਪੁੱਜੇ। ਪ੍ਰਬੰਧਕਾਂ ਦੇ ਵੱਲੋਂ ਸਮਰਾਲਾ ਸ਼ਹਿਰ ਵਾਸੀਆਂ ਦੇ ਵੱਲੋਂ ਲਗਾਏ ਲੰਗਰ ਦੇ ਪ੍ਰਬੰਧ ਕਰਨ ਤੇ ਉਹਨਾਂ ਦਾ ਧੰਨਵਾਦ ਕੀਤਾ ਗਿਆ।
ਐਮਐਲਏ ਸਾਹਿਬ, ਨਿਸ਼ਾਨ ਯਾਤਰਾ ਕੱਢੀ ਜਾ ਰਹੀ ਹੈ ਮਾਛੀਵਾੜਾ ਤੋਂ ਲੈ ਕੇ ਖੰਨਾ ਤੱਕ ਜੀ, ਤੁਸੀਂ ਪਹੁੰਚੇ ਹੋ ਵਿਸ਼ੇਸ਼ ਤੌਰ ਤੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਸਾਰੇ ਹੀ ਤੁਹਾਨੂੰ ਪਤਾ ਨਿਸ਼ਾਨ ਯਾਤਰਾ ਜੀ ਖਾਟੂ ਸ਼ਾਮ ਦੀ ਆਪਣੇ ਮਾਛੀਵਾੜਾ ਸਾਹਿਬ ਤੋਂ ਆਪਾਂ ਜਾ ਰਹੇ ਹਾਂ ਹਨਾ। ਤੇ ਪਹਿਲਾਂ ਤਾਂ ਮੈਂ ਕਹਿੰਦਾ ਵੀ ਸਾਡੇ ਸਾਰੇ ਸ਼ਹਿਰ ਵਾਸੀ ਦੇ ਬਾਬਾ ਜੀ ਦਾ ਮਿਹਰ ਭਰਿਆ ਹੱਥ ਰਹੇ ਤੇ ਅਸੀਂ ਸਾਰੇ ਅੱਜ ਇਕੱਠੇ ਹੋ ਕੇ ਉੱਥੇ ਚੱਲੇ ਹਾਂ। ਤੇ ਚਲੋ ਬਾਬਾ ਜੀ ਸਾਡੇ ਸਾਰੇ ਸ਼ਹਿਰ ਦੇ ਕਰੋ, ਇਲਾਕੇ ਦੇ ਕਰੋ, ਮਿਹਰ ਭਰਿਆ ਹੱਥ ਰੱਖੇ, ਬਸ ਇਹੀ ਕਹਿਣਾ ਚਾਹੁੰਦਾ।
ਹਾਂਜੀ, ਨਾਮ ਦੱਸ ਦਿਓ।
ਵਿਭੂ ਗੁਪਤਾ।
ਹਾਂ ਗੁਪਤਾ ਜੀ, ਕੀ ਕਹਿਣਾ ਚਾਹੋਗੇ ਅੱਜ?
ਅੱਜ ਅਸੀਂ ਮਾਛੀਵਾੜਾ ਤੋਂ ਆ ਰਹੀ ਯਾਤਰਾ ਦਾ ਲੱਖ ਦਾਤਾਰ ਫਾਉਂਡੇਸ਼ਨ ਨੇ, ਸਮਰਾਲਾ ਨੇ ਬਹੁਤ ਵਧੀਆ ਸਵਾਗਤ ਕੀਤਾ ਤੇ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ 20 ਤਰੀਕ ਨੂੰ ਹੁੰਮ ਹੁਮਾ ਕੇ ਪਹੁੰਚਣ ਲਈ, ਯਾਤਰਾ ਵਿੱਚ ਸ਼ਾਮਿਲ ਹੋਣ ਲਈ ਅਪੀਲ ਕਰਦੇ ਹਾਂ।
ਜਿਹੜੀ ਯਾਤਰਾ ਚੱਲਣੀ ਹੈ, ਕਿਹੜੀ ਤਰੀਕ ਨੂੰ ਚੱਲਣੀ ਹੈ ਤੇ ਕਿੱਥੋਂ ਚੱਲਣੀ ਹੈ?
20 ਤਰੀਕ ਨੂੰ ਆਪਣੀ ਯਾਤਰਾ ਸ਼ਿਵ ਮੰਦਰ
ਚੰਡੀਗੜ੍ਹ ਰੋਡ।
ਚੰਡੀਗੜ੍ਹ ਰੋਡ ਤੋਂ ਚੱਲ ਕੇ ਖਾਟੂ ਸ਼ਾਮ ਧਾਮ ਖੰਨਾ ਜਾਣੀ।
ਹੋਰ ਕੀ ਤਿਆਰੀਆਂ ਕੀਤੀਆਂ ਗਈਆਂ ਨੇ ਜਿਹੜੀਆਂ ਯਾਤਰਾ ਦੀਆਂ?
ਇਸ ਯਾਤਰਾ ਲਈ ਅਸੀਂ ਦਿੱਲੀ ਦਾ ਮਸ਼ਹੂਰ ਬੈਂਡ, ਬਾਬਾ ਜੀ ਦੀ ਬਾਬਾ ਜੀ ਦਾ ਸਰੂਪ, ਬਹੁਤ ਅੱਛੀਆਂ ਝਾਂਕੀਆਂ ਦੀ।
ਬਾਬਾ ਜੀ ਸਰੂਪ, ਰਮੇਸ਼ ਕੁਮਾਰ ਜੀ, ਸ਼ਾਮ ਪ੍ਰੇਮੀ ਸਮਰਾਲਾ ਤੋਂ ਜੀ। ਅੱਜ ਅਸੀਂ ਇਕੱਠੇ ਹੋਏ ਹਾਂ ਇੱਥੇ ਲੱਖ ਦਾਤਾਰ ਫਾਉਂਡੇਸ਼ਨ ਸਮਰਾਲਾ ਵੱਲੋਂ ਮਾਛੀਵਾੜਾ ਤੋਂ ਆ ਰਹੀ ਵਿਸ਼ਾਲ ਨਿਸ਼ਾਨ ਯਾਤਰਾ ਦਾ ਸਵਾਗਤ ਕਰਨ ਦੇ ਲਈ ਮੈਂ ਅਤੇ ਮੇਰੇ ਦੋਸਤ ਮਿੱਤਰ ਸਾਰੇ ਸ਼ਾਮ ਪ੍ਰੇਮੀ ਫਾਗਣ ਮਹੀਨੇ ਦੀ ਇਸ ਗਿਆਰਸ ਦੇ ਉੱਤੇ ਜੋ ਖਾਟੂ ਸ਼ਾਮ ਦੇ ਧਾਮ ਦੇ ਵਿੱਚ 3 ਦਿਨ ਦਾ ਵਿਸ਼ਾਲ ਸਮਾਗਮ ਚੱਲ ਰਿਹਾ ਹੈ ਫਾਗਣ ਮੇਲਾ, ਉਸ ਦੇ ਉਪਲਕਸ਼ ਦੇ ਵਿੱਚ ਮਾਛੀਵਾੜਾ ਸਾਹਿਬ ਤੋਂ ਇੱਕ ਵੱਡੀ ਨਿਸ਼ਾਨ ਯਾਤਰਾ, ਕਮ ਸੇ ਕਮ 1000 1100 ਦੇ ਕਰੀਬ ਨਿਸ਼ਾਨ ਯਾਤਰਾ ਦੇ ਵਿੱਚ ਜਨਤਾ ਆ ਰਹੀ ਹੈ,
ਸ਼ਰਧਾਲੂ ਪਹੁੰਚ ਰਹੇ ਨੇ।
ਸ਼ਰਧਾਲੂ ਆ ਰਹੇ ਨੇ।
ਜਿਹੜੀ ਸਮਰਾਲੇ ਦੀ ਸ਼ੋਭਾ ਯਾਤਰਾ ਦੀ ਗੱਲ ਕਰੀਏ, ਨਿਸ਼ਾਨ ਯਾਤਰਾ, ਉਹ ਕਿਹੜੀ ਤਰੀਕ ਨੂੰ ਕੱਢ ਰਹੇ ਹੋ?
ਉਹ 20 ਤਰੀਕ ਨੂੰ ਜੀ, ਦਿਨ ਬੁੱਧਵਾਰ।
ਕਿੱਥੋਂ ਸ਼ੁਰੂ ਹੋਣੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਉਹ ਸ਼ਿਵ ਮੰਦਰ ਚੰਡੀਗੜ੍ਹ ਰੋਡ ਸਮਰਾਲਾ ਤੋਂ ਪੂਰੇ ਧੂਮਧਾਮ ਨਾਲ ਨਿਕਲੇਗੀ ਜੀ। ਉਹ ਦੇਖਣ ਯੋਗ ਵਿਸ਼ਾਲ ਝਾਂਕੀਆਂ, ਬਾਬਾ ਜੀ ਦਾ ਸਰੂਪ। ਜੈ ਸ਼੍ਰੀ ਸ਼ਾਮ।
ਮੇਰਾ ਨਾਮ ਅਸ਼ਵਨੀ ਸਿੰਗਲਾ ਜੀ, ਸ਼੍ਰੀ ਖਾਟੂ ਸ਼ਾਮ ਪਰਿਵਾਰ ਮਾਛੀਵਾੜਾ ਤੋਂ। ਅਸੀਂ ਸਾਰੇ ਮੈਂਬਰ ਯਾਤਰਾ ਲੈ ਕੇ ਮਾਛੀਵਾੜਾ ਤੋਂ ਪੈਦਲ ਹਰ ਵਾਰ ਦੀ ਤਰ੍ਹਾਂ ਹਰ 11 ਨੂੰ ਜਿਵੇਂ ਅਸੀਂ ਹਰੇਕ ਵਾਰ ਜਾਂਦੇ ਹਾਂ, ਇਸ ਵਾਰ ਸੰਡੇ ਨੂੰ ਅਸੀਂ ਰੱਖਿਆ ਕਿਉਂਕਿ ਬਾਬਾ ਜੀ ਦਾ ਬਹੁਤ ਵੱਡਾ ਦਿਨ ਹੈ, ਫਾਗਣ ਦਾ ਮਹੀਨਾ, ਇਹ ਸਭ ਲਈ ਇੱਕ ਉਤਸ਼ਾਹ ਭਰਿਆ ਦਿਨ ਹੈ। ਔਰ ਅਸੀਂ ਇੱਥੋਂ ਦੀ ਨਿਕਲਦੇ ਹੋਏ ਸਮਰਾਲਾ ਪਹੁੰਚੇ ਹਾਂ, ਜਿੱਥੇ ਸਾਡਾ ਲੱਖ ਦਾਤਾਰ ਫਾਉਂਡੇਸ਼ਨ ਸਮਰਾਲਾ ਨੇ ਬਹੁਤ ਦਿਲੋਂ ਸਾਡਾ ਸਵਾਗਤ ਕੀਤਾ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਮੈਂ ਇਹਨਾਂ ਨੂੰ ਵੀ ਆਪਣੇ ਨਾਲ ਯਾਤਰਾ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੰਦਾ। ਆਓ ਆਪਾਂ ਰਲ ਮਿਲ ਕੇ ਖਾਟੂ ਸ਼ਾਮ ਸ਼੍ਰੀ ਖੰਨਾ ਦਰਬਾਰ ਪਹੁੰਚੀਏ। ਜੈ ਸ਼੍ਰੀ ਸ਼ਾਮ।
ਜੀ।
ਤੂੰ ਜੀ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਸ਼ਾਮ ਜੀ। ਅੱਜ ਜਿਹੜੀ ਮਾਛੀਵਾੜਾ ਤੋਂ ਨਿਸ਼ਾਨ ਯਾਤਰਾ ਆਈ ਆ, ਅਸੀਂ ਉਹਦਾ ਭਰਵਾਂ ਸਵਾਗਤ ਕੀਤਾ ਜੀ। ਤੇ ਅਸੀਂ ਵੀ ਮਤਲਬ ਦਿਨ ਬੁੱਧਵਾਰ 20 ਤਰੀਕ ਨੂੰ ਨਿਸ਼ਾਨ ਯਾਤਰਾ ਲੈ ਕੇ ਜਾ ਰਹੇ ਹਾਂ, ਜਿਹੜੀ ਸਮਰਾਲਾ ਤੋਂ ਸ਼ੁਰੂ ਹੋ ਕੇ ਸ਼ਿਵ ਮੰਦਰ ਡੱਬੀ ਬਾਜ਼ਾਰ ਤੋਂ ਸ਼ੁਰੂ ਹੋ ਕੇ ਸ਼ਿਵ ਮੰਦਰ ਸੋਰੀ ਗੁਰੂ ਨਾਨਕ ਰੋਡ ਤੋਂ ਸ਼ੁਰੂ ਹੋ ਕੇ ਖੰਨਾ ਤੱਕ ਜਾਏਗੀ ਖਾਟੂ ਧਾਮ। ਤੇ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਉਸ ਨਿਸ਼ਾਨ ਯਾਤਰਾ ਵਿੱਚ ਸ਼ਾਮਲ ਹੋਵੋ ਤੇ ਸ਼ਾਮ ਬਾਬਾ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜਿਹੜੀ ਇਹ ਨਿਸ਼ਾਨ ਯਾਤਰਾ ਹੈ ਮੇਨ ਸ਼ਹਿਰ 'ਚ ਹੁੰਦੇ ਹੋਏ ਖਾਟੂ ਧਾਮ ਖੰਨਾ ਤੱਕ ਪਹੁੰਚੇਗੀ ਜੀ।
ਜੀ ਨਾਮ ਦੱਸਿਓ ਆਪਣਾ।
ਮੇਰਾ ਨਾਮ ਅਮਰਦੀਪ ਸਿੰਘ ਹੈ ਜੀ। ਤੇ ਅੱਜ ਜਿਹੜੀ ਮਾਛੀਵਾੜਾ ਸਾਹਿਬ ਤੋਂ ਨਿਸ਼ਾਨ ਯਾਤਰਾ ਆਈ ਆ ਖਾਟੂ ਸ਼ਾਮ ਜੀ ਦੀ, ਤੇ ਸਾਡੇ ਗੋਲਡੀ ਸੁਪਰ ਮਾਰਟ ਵੱਲੋਂ ਇਹਨਾਂ ਦਾ ਨਿੱਘਾ ਸਵਾਗਤ ਕਰਿਆ ਗਿਆ ਹੈ। ਤੇ ਇਸੇ ਤਰ੍ਹਾਂ ਜੋ 20 ਤਰੀਕ ਨੂੰ ਸਮਰਾਲੇ ਵੱਲੋਂ ਸ਼ੋਭਾ ਯਾਤਰਾ ਨਿਕਲੇਗੀ, ਉਹਦੇ ਵਿੱਚ ਵੀ ਸਾਡਾ ਵੱਲੋਂ ਉਹਨਾਂ ਨੂੰ ਨਿੱਘਾ ਸਵਾਗਤ ਕੀਤਾ ਜਾਵੇਗਾ।
ਠੀਕ ਹੈ ਜੀ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਸ਼ਾਮ।